ਇੰਨਾ ਨਹੀਂ ਵੀ ਜਿੰਦਾ ਹੀ ਮੈਂ ਮਾਰ ਲਵਾਂ, ਬੁਖਾਰ ਨਾਲ ਮੇਰੀ ਮੱਤ ਵੱਜੀ ਆ। ਹੁਣ ਮੈਨੂੰ ਕਹਿ ਤਾਂ ਬਾਹਰ ਨਿਕਲਿਆ ਆ, ਪਤਾ ਨਹੀਂ ਕਿੱਥੇ ਚਲ ਗਏ ਆ, ਕਿੱਥੇ ਚਲ ਗਏ ਆਪ ਹੁਣ ਕਿੱਧਰ ਨੂੰ ਚਲ ਗਿਆ ਹੋਊਗਾ। ਜੋਬਨ ਚਾਚਾ ਵੇਖਿਆ ਆਪਣਾ ਕਿੱਥੇ ਤੇਰਾ? ਇੱਥੇ ਮੈਂ ਇਹਨੂੰ ਕਹਿਣ ਡਿਆ।
ਦਾਦਾ ਚਾਚਾ ਕਿੱਥੇ ਆ?
ਹਾਏ ਹਾਏ ਮੈਨੂੰ ਮਰ ਜਾ, ਮੈਨੂੰ ਕੀ ਕਰਨ ਨੂੰ ਮਾਰ ਦੇਣਾ, ਤੈਨੂੰ ਬਿਮਾਰੀ ਪੈ ਜਾਏ।
ਅੱਜ ਚਾਚੀ ਤੈਨੂੰ ਉਹ ਵਾਢੀ ਦੇਣਾ ਅੱਜ ਤੈਨੂੰ ਮੈਂ।
ਮੈਂ ਤਾਂ ਅੱਗੇ ਬੁਖਾਰ ਨਾਲ ਮਾਰਨ ਡਈ, ਕੀ ਹੋ ਗਿਆ ਤੈਨੂੰ?
ਮਾਰ ਕਰ ਰਿਸ਼ਤੇ ਦੇ ਪਾਣੀ ਦਾ ਹੋਣਾ ਵੀ ਕੀ ਗੱਲ ਆ?
ਕਿਹੜਾ ਰਿਸ਼ਤੇ 'ਚ ਪਾਣੀ ਮਾਰਦੀ ਆ?
ਮੇਰੇ ਰਿਸ਼ਤੇ ਦੇ ਪਾਣੀ ਮਾਰੀ ਤੂੰ।
ਹਾਏ ਮੈਨੂੰ ਕੀ ਲੋੜ ਪਾਣੀ ਮਾਰਦੀ, ਬਿਮਾਰੀ ਪੈਣਿਆ ਤੂੰ ਮੇਰੇ ਕਿਤੇ ਪੈਰ ਨਾ ਵੜਦੀ ਹੋਰ ਸਿਰ ਤੇ ਤੇਰੇ ਕੋਲ ਮੇਰੇ ਵੱਜੀ
ਹੂੰ। ਅੱਗਾ ਮੰਮੀ ਆਂਦੀ ਆ ਵੀ ਚਾਚਾ ਤੇਰੀ ਉਦਾਂ ਦੀ ਆ, ਇਹਨੂੰ ਨਾ ਦੱਸੀ। ਮੈਂ ਦੱਸਿਆ ਮਿੰਟ ਪੰਜਾਂ ਚ ਪਾਣੀ ਵੱਜ ਗਈ ਮੇਰੇ ਰਿਸ਼ਤੇ 'ਚ।
ਤੇ ਮਰ ਜੇ, ਮੈਂ ਤੇ ਬੁਖਾਰ ਨਾ ਮਾਰਨ ਡਈ, ਮੈਂ ਕਿੱਥੋਂ ਪਾਣੀ ਮਾਰਦੀ ਕਿ ਸਾਹਿਬ ਇੱਧਰ ਵੇਖ ਲਓ ਆਣ ਕੇ।
ਹੂੰ। ਅੱਗੇ ਚਾਚੀ ਮੈਂ ਡਰਦਾ ਸੀ ਸਾਹਿਬ ਕੋ, ਠੀਕ ਹੈ ਨਾ? ਹੁਣ ਨੀ ਮੈਂ ਕਿਸੇ ਕੋ ਡਰਦਾ ਡਰਦਾ।
ਤੇ ਮਰ ਜੇ, ਤੇਰੇ ਕੋਲ ਮੇਰੇ ਸਿਰ ਵਿੱਚ ਕਦੇ ਵੱਜਣੀ ਪੈਰ ਨਾ ਵੜਦੀ, ਤੈਨੂੰ ਮੈਂ ਅੱਗੇ ਵੀ ਆਖਿਆ ਹੀ ਆ।
ਉਹ ਸਿਰ ਤੇ ਨਾ ਉਹਦੇ ਪੈਰ ਤੇ ਵੱਢਿਆ ਜਾਊਗਾ ਨਾ।
ਸਾਹਿਬ ਨੂੰ ਦੱਸਦੀ ਆ ਨਾ ਫੋਨ ਕਰਕੇ, ਮੈਂ ਵੇਖੀ ਆ। ਆ ਜਾਓ ਇੱਧਰ ਆਣ ਕੇ ਵੇਖ ਲਓ।
ਮੈਂ ਦੋਵਾਂ ਨੂੰ ਵੇਖ ਲੂੰਗਾ, ਚਾਚੇ ਨੂੰ ਵੇਖ ਲੂੰਗਾ, ਸਭ ਨੂੰ ਵੇਖ ਲੂੰਗਾ ਫਿਰ।
ਇਹਨੂੰ ਪੈ ਜੇ ਬਿਮਾਰੀ ਨਹੀਂ ਆ, ਵੇਖ ਲਓ ਕੀ ਕਰਦਾ, ਮੇਰੇ ਹੱਥੀਂ ਪੈ ਗਿਆ।
ਉਹ ਕਹੀ ਲੈ ਜਾ ਆਪਣੀ ਕਹੀ ਰਹਿ ਗਈ ਤੇਰੀ। ਓਏ ਆ ਲੈ ਜਾ ਭਰਾਵਾ। ਕੀ ਆਂਦਾ ਵਾ?
ਆਂਦਾ ਤੂੰ ਮੇਰੇ ਰਿਸ਼ਤੇ 'ਚ ਭਾਨੀ ਮਾਰਤੀ, ਮੈਂ ਕਿਤੇ ਬੁਖਾਰ ਨਾ ਮਾਰਨ ਡਈ ਆ ਤੇ ਇਹ ਆਂਦਾ।
ਰਿਸ਼ਤੇ 'ਚ ਭਾਨੀ ਮਾਰਤੀ।
ਆਹੋ ਆ ਵੇਖ ਲਓ, ਗੱਲ ਸੁਣ ਲਓ।
ਸਾਨੂੰ ਤੇ ਗੁਰੂਆ ਕਿਸੇ ਗੱਲ ਦਾ ਨਹੀਂ ਪਤਾ ਅਜੇ ਤੇ ਤੂੰ ਦੱਸ ਕੇ ਗਿਆ ਤੇ ਅਸੀਂ ਉਸੇ ਵੇਲੇ ਕਿੱਦਾਂ, ਸਾਨੂੰ ਪਤਾ ਨਹੀਂ ਕਿੱਥੋਂ ਆਇਆ ਰਿਸ਼ਤਾ ਕਿੱਥੋਂ ਨਹੀਂ ਆਇਆ, ਸਾਨੂੰ ਪਤਾ।
ਮੈਂ ਹੁਣ ਮੇਰਾ ਤਾਂ ਇਰਾਦਾ ਵੀ ਮੈਂ ਦਵਾਈ ਫੇਰ ਲਾਂ ਪਹਿਲਾਂ, ਹੁਣ ਮੈਂ ਭੈਣ ਸ਼ਿੰਦੋ ਵੱਲ ਜਾਵਾਂ। ਇਹ ਭੈਣ ਜੀ ਤੂੰ ਮੈਨੂੰ ਦੱਸ, ਉਹਨਾਂ ਨੇ ਮੈਨੂੰ ਮੂੰਹ ਤੇ ਕਰਾ ਜਿਹੜੇ ਤੇਰੇ ਰਿਸ਼ਤੇਦਾਰ ਆਏ ਆ ਵੀ ਕਿੰਨੇ ਗੱਲ ਕੀਤੀ ਭਾਨੀ ਦੀ।
ਆ ਕਈ ਆ ਕਹੀ ਵੀ ਫਿਰ ਇਹਦੀ ਇੱਥੇ ਹੀ ਰੱਖ, ਇਹ ਸਬੂਤ ਹੋਊਗਾ ਵੀ ਆ ਮਾਰਨ ਪਿਆ ਸੀ।
ਇੱਥੇ ਰੱਖ ਲੈਣੀ ਹੈ। ਇਹ ਮਾਰਨ ਪਿਆ ਚੰਗਾ ਨਿਆਣਾ ਵਾ ਇਹ। ਤੁਹਾਨੂੰ ਮੈਂ ਉਦਣ ਹੀ ਕਹਿੰਦੀ ਸੀ ਵੀ ਇਹ ਜਿੰਨਾ ਨਿੱਕਾ ਓਨਾ ਤਿੱਖਾ ਹੀ ਇਹ ਬੈ- ਬੈਣਾ ਜਿਹਾ ਜਿਹੜਾ ਬੈਠਾ ਬੈਠਾ ਜਿਹਾ ਆਉਂਦਾ ਨਾ ਗਾਂ, ਇਹ ਤੁਹਾਨੂੰ ਹਾਸਾ ਆਉਣ ਡਿਆ ਮੈਨੂੰ।
ਮੈਨੂੰ ਹਾਸਾ ਹੀ ਆਉਣ ਡਿਆ, ਇਹਨੂੰ ਤੇ ਮੈਂ ਕੁਛ ਚੁੱਕ ਕੇ ਲੈ ਜਾਣਾ ਪਿੰਡ।
ਕੁਛੜ ਜੋ ਕੇ ਤੁਸੀਂ ਲੈ ਜਾਣਾ। ਮੈਂ ਹੁਣ ਚੱਲੀ ਆ ਭੈਣ ਸ਼ਿੰਦੋ ਵੱਲ, ਮੇਰੀ ਸੁਣ ਲਓ ਗੱਲ, ਮੈਂ ਨਾ ਮੇਰੇ ਮੂੰਹ ਤੇ ਕਰਾ ਆਪਣੇ ਰਿਸ਼ਤੇਦਾਰਾਂ ਨੂੰ।
ਪਹਿਲੋਂ ਦਵਾਈ ਲੈ ਆਈਏ ਫਿਰ ਚੱਲਦੇ ਆਂ। ਪਹਿਲੋਂ ਠੀਕ ਤੇ ਹੋ ਜਾ।
ਠੀਕ ਹੋ ਜਾ, ਪਰ ਆ ਜੇ ਕਿਤੇ ਤੁਸੀਂ ਨਾ ਜੇ ਘੜੀ ਆਉਂਦੇ ਇਹਨੇ ਤੇ ਮੇਰਾ ਕੰਮ ਕਰ ਦੇਣਾ ਸੀਗਾ।
ਕੋਈ ਨੀ ਚੱਲ ਕੋਈ ਨੀ ਕੋਈ ਨੀ, ਨਹੀਂ ਕਰਦਾ। ਓਏ ਓਦਾਂ ਡਿਆ ਹੋਣਾ ਹਾਸੇ ਨਾਲ ਹੀ ਤੇਰੇ ਨਾਲ।
ਇਹਦਾ ਤੇ ਮੈਂ ਨਹੀਂ ਹੁਣ ਨਾ ਹੀ ਹੋਵੇ, ਰੱਬ ਕਰਕੇ ਸੱਚੇ ਪਾਤਸ਼ਾਹ ਇਹਦਾ ਨਾ ਹੀ ਹੋਵੇ ਹੁਣ।
ਸਾਰੀਆਂ ਗੱਲਾਂ ਨਹੀਂ ਕਰੀਦੀਆਂ।
ਇਹਨੂੰ ਛੇ ਛੇ ਵਾਰ ਦਸ ਦਸ ਵਾਰ ਵੇਖਣ ਹੁਣ ਸਾਰੇ ਜਾਣੇ ਹੀ ਇਹਨੂੰ ਜਵਾਬ ਦੇ ਕੇ ਜਾਣ।
ਮੈਂ ਵੇਲਾ ਦਾਦਾ ਵਾਰੀ ਕਿਹਨਾਂ ਵੇਖਣ ਬੜੋ
ਹਾਂ
ਮੈਂ ਵੀ ਸੁਣ ਲਈ ਦਾ ਘਰ ਵਾ ਸਾਡੇ, ਭਾਵੇਂ ਜਿੰਨੀ ਵਾਰ ਮਰਜ਼ੀ ਆਉਣ ਹਾਂ, ਇਹਨਾਂ ਨੂੰ ਕੀ ਦੁੱਖ ਵਾ ਸਾਡਾ?
ਇਹ ਨਾ ਭਾਲੀ ਮਾਰੀ ਨਾ ਹੁਣ ਮੇਰੇ ਦੁਆਲੇ ਹੋਏ ਆ ਤਾਈ।
ਬਹਿ ਜਾ ਹੁਣ ਕਿ ਨਹੀਂ ਜਾਣਾ?
ਬਹਿਣਾ ਕੀ ਆ, ਮੈਂ ਉਹ ਵੇਖ ਕਿੱਦਾਂ ਚਿਣਕਣ ਡਏ ਆ।
ਜੇ ਇਹ ਕੰਜਰ ਤੇ ਉਹੋ ਜਿਹੇ ਕਰਨ ਵਾਲੇ ਕੰਜਰ।
ਲੈ ਹੁਣ ਕੰਜਰ ਖਵਾ ਕੇ ਮੈਂ ਦਵਾਈ ਲਿਆਵਾਂ, ਹੁਣ ਮੈਂ ਦੱਸ।
ਵੇਲੇ ਉਹਨਾਂ ਨੇ ਸਾਨੂੰ ਜਵਾਬ ਖਲਾ ਦਿੱਤਾ।
ਨਹੀਂ ਸਾਨੂੰ ਕੀ ਲੋੜ ਬਹਾਨੇ ਮਾਰਨ ਦੀ?
ਅਸੀਂ ਹੋਰ ਕਿਸੇ ਦੇ ਨਾਲ ਗੱਲ ਕੀਤੀ ਨਹੀਂ। ਉਹ ਜਿਹਾ ਇਹ ਜਿਹੜਾ ਗ- ਘਰ ਘਰ ਤੁਰਿਆ ਫਿਰਦਾ ਵਾ।
ਉਹ ਮੈਨੂੰ ਕੀ ਪਤਾ, ਮੈਂ ਚਾਚੇ ਕਰਕੇ ਤਾਂ ਕਹਿਤੀ ਗੱਲ।
ਤੇ ਤੂੰ ਭੈਣ ਜੀ ਮੇਰੀ ਸੁਣ ਵੇ ਗੱਲ ਠੇਡਿਆ ਜਿਹਾ, ਤੂੰ ਜਾ ਆਪਣੇ ਸਾਕਾਂ ਨੂੰ ਫੋਨ ਕਰ ਹਾਂ ਭਲਾ, ਹੈਂ ਫੋਨ ਕਰ ਹਾਂ। ਹੁਣ ਤੂੰ ਸ਼ਰਮਿੰਦਾ ਹੋ ਹੋ ਕੇ ਮੂੰਹ ਗਾੜੀ ਹੱਥ ਲੈਣ ਡਿਆ, ਝੂਠਾ ਹੋਣ ਡਿਆ ਵਾ। ਕਰਾਓ ਹਾਂ ਗੱਲ ਸਾਡੀ ਫੋਨ ਤੇ ਜਾਂ ਸਾਨੂੰ ਮੂੰਹ ਰੂ।
ਗੱਲ ਕੀ ਕਰਨੀ? ਗੱਲ ਕੋਈ ਕਰਦਾ ਹੁੰਦਾ ਵਾ ਮੁੜ ਕੇ?
ਨਹੀਂ
ਉਹ ਭਰਜਾਈ ਕਿਹੜੀ ਗੱਲੋਂ ਦੱਸ ਤੁਸੀਂ ਕਰ ਕੀ ਰਹੇ ਆ?
ਆਹੋ।
ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਲੱਗਦੀ। ਕਰਨ ਵਾਲਿਆਂ ਨੇ ਕਰ ਜਾਣਾ ਵਾ, ਤੁਸੀਂ ਕਰ ਲੈਣਾ ਵਾ, ਸਾਨੂੰ ਤਾਂ ਇਹ ਗੱਲ ਦਾ ਹੀ ਨਹੀਂ ਪਤਾ।
ਚੱਲ ਨਾ ਕਰਨ, ਬਥੇਰੇ ਮੇਰੇ ਪੁੱਤ ਨੂੰ ਰਿਸ਼ਤੇ।
ਉਹ ਯਾਰ, ਉਹ ਤਾਂ ਲੜਨਾ ਨਹੀਂ, ਬਾਤ ਨਹੀਂ ਹੋਣਾ।
ਆਹੋ,
ਤਾਈ ਆ ਚਾਚੀ ਨਹੀਂ ਆਂਦੀ ਮੈਨੂੰ ਆ ਮਿੰਟ ਕੇ ਬਾਅਦ। ਹਾਂ ਹੈ ਹੋ ਗਿਆ ਰਿਸ਼ਤਾ, ਕਿੱਦਾਂ ਹੋ ਗਿਆ?
ਲੈ ਦੱਸ, ਮੈਂ ਤਾਂ ਬੁਖਾਰ ਨਾਲ ਮਰਨ ਡਈ ਆ ਤੇ ਮੈਨੂੰ ਤਾਂ ਕਿਸੇ
ਇੱਕੋ ਗੱਲ ਆ ਕੇ ਮੰਮੀ ਨੂੰ ਦੱਸਤਾ।
ਉਹ ਅਸੀਂ ਸਾਨੂੰ ਤਾਂ ਕਦੇ ਗੋਡੇ ਗੋਡੇ ਚਾਅ ਵਾ, ਤੂੰ ਦੱਸਿਆ ਵੀ ਮੈਨੂੰ ਰਿਸ਼ਤਾ ਹੋ ਗਿਆ ਤੇ ਸਾਨੂੰ ਚਾਅ ਚੜ ਗਿਆ ਵੀ ਚੱਲ ਚੰਗਾ ਹੋ ਗਿਆ ਹੋ ਗਿਆ, ਤੇ ਅਸੀਂ ਕੋਈ ਤੁਹਾਡੇ ਦੋਖੀ ਯਾਰ।
ਗੱਲ ਦਾ ਨਹੀਂ ਪਤਾ।
ਹੋ ਗਿਆ ਸਵਾਹ ਰਿਸ਼ਤਾ ਹੋ ਗਿਆ। ਰਿਸ਼ਤਾ ਹੋਣ ਜਿਹੜਾ ਗਵਾਂਢਾਂ ਨੇ ਗਵਾਂਢ ਨੀ ਇਹੋ ਜਿਹੇ ਰਿਸ਼ਤੇ ਹੋਣ ਦਿੰਦੇ ਹੁੰਦੇ।
ਮੰਮੀ ਲੈ ਕੇ ਵਿਚੋਲੇ ਨੂੰ।
ਤੇ ਫੇਰ ਤੁਸੀਂ ਚੱਲ ਜਾਓ ਇੱਥੋਂ ਉੱਠ ਕੇ ਕਿਤੇ ਲਾਂਭੇ।
ਆਹੋ, ਅਸੀਂ ਕੋ ਚੱਲ ਜੀਗਾ, ਤੁਸੀਂ ਜਾਓਗੇ?
ਕਿਉਂ ਅਸੀਂ ਤੇ ਘਰ ਬਣਾਇਆ ਤੁਹਾਡਾ, ਤੁਹਾਡੇ ਬਣਨ ਵਾਲਾ ਸਭ ਕੁਝ, ਜਿੱਥੇ
ਆਹੋ, ਤੇ
ਚੱਲ ਆ ਜਾ,
ਮਰਜ਼ੀ ਜਾਓ।
ਜੇ ਬਣਨ ਵਾਲਾ ਤੇ ਅਸੀਂ ਬਾਹਰ ਤੇ ਨਹੀਂ ਬੈਠੇ।
ਚੱਲ ਚੱਲ
ਬਾਹਰ ਬੈਠੇ ਰਿਸ਼ਤਾ ਤੁਹਾਡੇ ਮੁੰਡੇ ਨੂੰ ਓਦਾਂ ਨਹੀਂ ਹੋਣਾ ਤੇ ਤੂੰ ਦੋ ਬਹਾਨੇ ਮਾਰਦੀ ਆਂ ਤਰੀਕਾਂ ਦੇ।
ਆਹੋ, ਘਰੇ ਬੈਠੇ ਆ। ਕਿਉਂ ਨਹੀਂ ਹੋਣਾ? ਕਦੀ ਤੂੰ ਆਨੀ ਆ ਦੱਸਦਾ ਹੈ ਆਉਣ ਤੇ ਨਾ ਹੋਵੇ, ਕਦੀ ਆਨੀ ਵੀਹ ਵੀਹ ਆਉਣ ਤੇ ਨਾ ਹੋਵੇ।
ਇਦਾਂ ਦੀ ਗੱਲਾਂ ਥੋੜੀ ਕਰਦੇ
ਤੇ ਇਹ ਗੱਲ ਮੈਂ ਕਹਿਣੀ ਨੀ ਗੀ, ਤੂੰ ਮੁੰਡਾ ਉੱਠ ਕੇ ਕਹੀ ਦੇ ਕੇ ਘਲਾਤਾ, ਜੇ ਮੇਰੇ ਲੱਤ ਬਾਂਹ ਵੜ ਦਿੰਦਾ ਤੇ ਕੌਣ ਤੂੰ ਲੈ ਕੇ ਜਾਣਾ ਸੀ ਹਸਪਤਾਲ ਮੈਨੂੰ?
ਆਹੋ, ਅੱਗੇ ਕਿੰਨੇ ਕੁ ਵੱਡੇ ਮੇਰੇ ਮੁੰਡੇ ਨੇ ਲੈ ਕੇ।
ਤੇ ਇਹ ਲੈ ਕੇ ਕਿਉਂ ਗਿਆ ਕਹੀ? ਹੁਣੇ ਮੈਂ ਥਾਣੇ ਚਲ ਜਾਂਦੀ ਤੇ ਇਹਦਾ ਵੇ ਤਾਂ ਲੱਭਣਾ ਨਹੀਂ ਇਹਦਾ ਕੱਖ ਵੀ।
ਜਾ ਤੂੰ ਚੱਲ ਜਾ ਥਾਣੇ, ਸਾਨੂੰ ਨੀ ਡਰ।
ਆਹ ਥਾਣੇ ਦਾ ਤੁਹਾਨੂੰ ਡਰ ਨਹੀਂਗਾ।
ਆਹੋ, ਨਾਲੇ ਚੋਰ ਤੇ ਨਾਲੇ ਚਤਰ,
ਚੱਲ ਆ ਜਾ, ਬੱਸ ਕਰ ਹੁਣ।
ਚੱਲ ਠੀਕ ਆ ਭੈਣ ਸ਼ਿੰਦੋ, ਹੋਣਾ ਵੀ ਨਹੀਂ ਹੁਣ, ਹੁਣ ਹੋਣਾ ਵੀ ਨਹੀਂ, ਇਹ ਵੀ ਗੱਲ ਤੈਨੂੰ ਮੈਂ ਦੱਸ ਦਿੰਦੀ ਓ।
ਨਾਲੇ ਗੱਲਾਂ ਕਰਨੀਆਂ ਤੇ ਹੋਣਾ ਨੀ, ਤੈਨੂੰ ਪਤਾ ਹੋਣਾ ਨੀ, ਤੇਰੇ ਸਾਹਮਣੇ ਲਿਆਊ, ਸਾਹਮਣੇ ਲਿਆਊਗੀ
ਨਹੀਂ ਹੋਣਾ
ਹਾਂ।
ਕਿ ਇਹ ਓਡੀ ਕ ਲੈਂਗੀ ਤੂੰ, ਲਿਆਉਣ ਤੇ ਨੀ ਲੱਗੀ ਛੇ ਫੁੱਟ।
ਤੇ ਓਡੀ ਲਿਆਉਣੀ ਆ, ਹੋਰ ਮੈਂ ਵੱਡੀ ਲੈ ਆਉਣੀ ਆ, ਜਿੱਦਾਂ ਓਡੀ ਲਿਆਉਣੀ ਆ।
ਚੱਲ ਲੜਨਾ ਜਾਣ ਦੇ, ਉਹ ਜਾਣ ਦੇ, ਜਾਣ ਦੇ ਉਹਨਾਂ ਨੂੰ ਜਾਣ ਦੇ।
ਇਹੋ ਜਿਹਾ ਦਾ ਮੂੰਹ ਨਾ ਲੱਗਿਆ ਕਰ।
ਮੈਂ ਨੀ ਲੱਗਦਾ।
ਆਹੋ,
ਹੁਣ ਮੈਂ ਤੈਨੂੰ ਕਹਿ ਤਾ, ਇਹਨੂੰ ਪੈਰੀ ਠੇਕੇ ਦਿੱਤੀ ਨਾ, ਉਹ ਠੇਕਾ ਇਕੱਠਾ ਲੈ ਕੇ ਤਾਂ ਹੁਣ ਕੋਠੀ ਪਾ ਲੈਣੀ ਆਪਾਂ।
ਪੈਸੇ ਸਾਡੇ ਕੋਲ ਕਿਹੜੇ ਹੈ ਨੀ ਗੇ।
ਦਿਨੇ ਵਧਾ ਕੇ ਇਹਨਾਂ ਨੂੰ ਠੇਕਾ ਹੈ।
ਹਾਏ
ਵੇਖ ਓਏ, ਟਿੱਡੀਆਂ ਵੀ ਮੱਕੇ ਨੂੰ ਚੱਲੀਆਂ।
ਆ ਫੜੋ ਫੋਨ, ਮੇਰੇ ਤੇ ਸਿਰ ਪਾੜ ਚੱਲਿਆ।
ਓਡੀ ਕਹੀ ਨਹੀਂ, ਉਹਦਾ ਆਪ ਨਹੀਂ ਜਿੱਡੀ ਕਹੀ ਲਈ ਫਿਰਨ ਡਿਆ। ਵੇਖੋ,
ਆ ਫੜੋ ਫੋਨ, ਮੇਰੇ ਬਹੁਤ ਸਿਰ ਨੂੰ ਕੋ ਹੋਣ ਡਿਆ ਜੇ।
ਤੈਨੂੰ ਮੈਂ ਉਦੋਂ ਆਖਿਆ ਸੀ ਨਾ ਵੀ ਪਹਿਲੋਂ ਪਹਿਲੋਂ ਦਵਾਈ ਤੈਨੂੰ ਮੈਂ ਆਖਿਆ ਸੀ ਲੈ ਆ, ਕੋਈ ਵਧੀਆ ਟੀਕੇ ਲਵਾ ਕੇ ਆਉਂਦੀ ਤੇ ਲੜਨ ਜੋਗੀ ਹੁੰਦੀ।
ਮੈਂ ਨਹੀਂ ਜਾਣਾ ਦਵਾਈ ਲੈਣ। ਹਾਏ ਹਾਏ
ਹੁਣ ਤੂੰ ਜਾਣਾ ਨਹੀਂਗਾ, ਬਹਿ ਜਾ ਮੋਟਰ।
ਮੇਰੇ ਕੋਲ ਨਹੀਂ ਬਹਿ ਹੁੰਦਾ ਹੁਣ ਮੋਟਰਸਾਈਕਲ ਤੇ, ਮੇਰੇ ਕੋਲ ਨਹੀਂ ਬਹਿ ਹੁੰਦਾ।
ਗੱਡੀ ਤੇ ਹੁਣ ਕਿਸੇ ਨੇ ਖੜੀ ਆ, ਹੁਣ ਮੈਂ ਐਂਬੂਲੈਂਸ ਮੰਗਾਵਾਂ ਤੇਰੇ ਲਈ ਫਿਰ?
ਹਾਂ ਹਾਏ
ਉਦੋਂ ਲੜਨ ਲੱਗੀ ਤੇ ਵੀ ਨਹੀਂ ਤੂੰ ਇਹਨਾਂ ਨਹੀਂ ਵੇਹਨੀ ਮੈਂ ਬਿਮਾਰ ਵਾਂ, ਮੈਂ ਅਗਲੇ ਨਾਲ ਲੜਨ ਚੱਲ ਚੱਲੀ ਆਂ।
ਹਾਏ ਮੈਂ ਤੁਹਾਨੂੰ ਕੀ ਆਖਿਆ ਸੀ ਵੀ ਮੇਰੇ ਮਗਰ ਆਓ, ਤੁਸੀਂ ਨਾ ਮੇਰੇ ਮਗਰ ਆਉਂਦੇ ਤੁਸੀਂ।
ਅੱਛਾ, ਉੱਥੇ ਤੈਨੂੰ ਦੋਵਾਂ ਮਾਂ ਪੁੱਤਾਂ ਨੇ ਖਿੱਚ ਕੇ ਅੰਦਰ ਲੈ ਜਾਣਾ ਸੀ ਉਹਨਾਂ ਨੇ, ਮੁੜ ਕੇ ਵੇਖਣਾ ਤਾਂ ਠਾਂ।
ਹਾਏ
ਫਿਰ ਕਈਆਂ ਨੇ ਮੁੜ ਕੇ ਸ- ਕੋਈ ਪੰਚਾਇਤ ਸੱਦੇ ਨਾ, ਅਗਲੇ ਨੇ ਕਹਿਣਾ ਸਾਡੇ ਘਰ ਲੜਨ ਆਈ ਸੀ ਇਹ।
ਹਾਏ ਮੈਂ ਨਹੀਂ ਜਾਣਾ,
ਤੇਰੀ ਕਿਸੇ ਗੱਲ ਦਾ ਨਹੀਂ, ਬਹਿ ਜਾ ਹੁਣ।
ਉਹ ਬਹਿ ਜਾ ਭਰਾਵਾ, ਮੁੜ ਕੇ ਮੁੜ ਕੇ ਮੈਨੂੰ ਰਾਤ ਸਤਾਏਂਗੀ। ਬਹਿ ਜਾ ਹੁਣ। ਨਾਲੇ ਇਹ ਆ ਵੀ ਹੌਲੀ ਹੋ ਗਈ ਹੁਣ, ਤੈਨੂੰ ਪਤਾ ਲੱਗ ਗਿਆ। ਐ ਬੁਖਾਰ ਲੱਥ ਜਾਣਾ ਵੇਖੀ ਤੇਰਾ ਝੱਟ ਹੁਣ।
ਚੱਲ ਭੈਣਾ, ਇੱਕ ਵਾਰੀ ਮੈਂ ਗੱਲ ਕਰ ਲੈਨੀ ਆ ਹੁਣ। ਮੈਂ ਹੁਣ ਤੇਰੇ ਘਰ ਦੇ ਮਿੰਨਤਾਂ ਹੀ ਕੱਢੀ ਜਾਵਾਂ, ਦੱਸ? ਬੇਇੱਜ਼ਤੀ ਕਰਾਉਣ ਡੇ ਮੇਰੀ ਵੀ। ਤੇਰਾ ਭਰਾ ਕਿਸੇ ਪਾਸੇ ਨਹੀਂ ਲੱਗਦਾ।
ਸੁੱਖ ਸੁੱਖ ਭਾਬੀ, ਮੈਂ ਆਣ ਕੀ ਕਰਾਂ, ਮੈਂ ਤਾਂ ਬਥੇਰਾ ਕਿਹਾ ਵਾ।
ਉਹ ਵਿਚਾਰੀ ਤੇਰੀ ਅਮ, ਮਨਪ੍ਰੀਤ ਭਾਬੀ, ਉਹ ਵੀ ਕਿੰਨੇ ਤਰਲੇ ਕੱਢਣ ਡਈ ਆ। ਤੇਰਾ ਭਰਾ ਤਾਂ ਬਹੁਤਾ ਹੀ ਭਾਰਾ ਸਿਰ ਪੈਂਦਾ।
ਸਾਰ ਪਤਾ ਨੀ ਇਹਨਾਂ ਨੂੰ ਘਰ ਨੂੰ ਦੱਸ ਵਸਣਾ ਮੈਂ ਕਿ ਇਹਨਾਂ ਨੇ ਰਹਿਣਾ ਉੱਥੇ ਜਾ ਕੇ।
ਪਤਾ ਨਹੀਂ ਕਿਹੜਾ ਰਾਜਕੁਮਾਰ ਲੱਭ ਕੇ ਲਿਆਉਣਾ ਤੇਰੇ ਵਾਸਤੇ ਇਹਨਾਂ ਨੇ।
ਤਾਈਆਂ ਤੇ ਮੈਂ ਕਹਿੰਨੀ ਮੇਰੇ ਮੰਮੀ ਡੈਡੀ ਹੁੰਦੇ ਵਧੀਆ ਨਹੀਂ।
ਤੇ ਹੋਰ ਨਹੀਂ ਇੱਕ ਗੱਲ ਵਾ, ਤੂੰ ਹਾਂ ਮੰਮੀ ਡੈਡੀ ਕਾਹਤੋਂ ਕਹਿੰਦੀ, ਭਰਜਾਈ ਮਾੜਾ ਕਰਨ ਡਈ ਆ ਤੇਰੇ?
ਹਾਏ, ਭਰਜਾਈ ਵਿਚਾਰੀ ਦਾ ਕਸੂਰ ਕੀ ਹੁਣ? ਉਹਨੂੰ ਤੇ ਕੋਈ ਵੀਰ ਨੂੰ ਮਨਾਉਣ ਦੀ, ਵੀਰ ਨੀ ਮੰਨਣ ਡਿਆ।
ਉੱਥੇ ਵੀ ਜਾ ਕੇ ਨੱਕ ਬੁੱਲ ਵੱਟਦਾ ਸੀ, ਉਹਨੇ ਕਿਤੇ ਇੱਕ ਵਾਰੀ ਨਹੀਂ ਨੱਕ ਬੁੱਲ ਵੱਟੇ।
ਉਹਦੇ ਵੀਰ ਵੀ ਹੁਣ ਵੀਰ ਨੂੰ ਕਿੰਨਾ ਸਮਝਾਇਆ ਭਾਬੀ ਮੇਰੀ ਨੇ, ਨਹੀਂ ਸਮਝਦਾ, ਹੁਣ ਕੀ ਕਰੇ ਬੰਦਾ ਉੱਥੇ।
ਕੀ ਪਤਾ ਕਾਹਦਾ ਦਿਮਾਗ ਵਾ ਉਹਦਾ, ਸਮਝਦਾ ਹੀ ਨਹੀਂ।
ਫਿਰ ਵੀ ਕਿਤੇ ਚੀਜ਼ਾਂ ਨਹੀਂ ਥਾਂ ਟਿਕਾਣੇ ਤੇ ਰਹਿਣ ਦਊਗਾ।
ਚੱਲ ਕਰਦੀ ਆਂ।
ਕੀ ਗੱਲ ਹੋ ਗਈ ਇਹਨੂੰ?
ਮੇਰੀ ਗੱਲ ਸੁਣੋ, ਗੱਲ ਕੀ ਹੋਈ ਆ?
ਗੱਲ ਕੀ ਹੁਣ? ਹਾਂ, ਇਹਨੂੰ ਕੀ ਹੋ ਗਿਆ ਵਾ?
ਕਿਤੇ ਭੁੱਬਾ ਮਾਰ ਮਾਰ ਮੇਰੇ ਸਾਹਮਣੇ ਵੀ ਰੋਈ, ਮੇਰੇ ਕੋਲ ਤਾਂ ਕਿਤੇ ਵੇਖੀ ਨਾ ਜਾਵੇ।
ਅਮਰੇ ਇੱਧਰ ਆ, ਅਮਰੇ ਇੱਧਰ ਆ।
ਕਰ ਦੋ ਹਾਂ ਵਿਚਾਰੀ ਦਾ ਰਿਸ਼ਤਾ, ਕੀ ਆ ਆਖਰ ਆ ਗਈ ਆ।
ਅੜੀਏ ਮੈਂ ਕਿਹੜੇ ਮੈਂ ਇਹਦੀ ਕਿਤੇ ਮਾਲਕਣ ਵਾ? ਭਰਜਾਈ ਦੀ ਕੌਣ ਮੰਨਦਾ ਵਾ? ਨਾ ਇਹ ਮੰਨਦੀ ਨਾ ਇਹਦਾ ਵੀਰ ਮੰਨਦਾ ਵਾ।
ਉਹ ਵਿਚਾਰੀ ਨੂੰ ਜੇ ਮੁੰਡਾ ਪਸੰਦ ਵਾ ਤੇ।
ਚੱਲ ਜਾ। ਕਿੱਡੀ ਢਾਡੀ ਕਿਤੇ ਮੈਂ ਕਹਿੰਨੀ ਗਾਂਢੀ ਜੋਟੀ ਆ ਕਿਤੇ ਦਸਾਂ ਬਾਰਾਂ ਸਾਲਾਂ ਦੀ, ਏਦਾਂ ਰੋਣ ਦੀ ਜਿੱਦਾਂ ਨਾ।
ਆਹੇ ਪਸੰਦ ਆ ਗਿਆ ਹੋਊਗਾ। ਗੱਲ ਕੀ ਹੈ ਦੱਸ, ਹੁਣ ਕੀ ਗੱਲ ਹੋਈ, ਮੈਨੂੰ ਸੱਚ ਦੱਸੋ।
ਉਹ ਹੀ ਬੈਠਾ ਜਾ ਕੇ ਮਹਾਰਾਜਾ, ਉਹਦੀ ਜਾ ਕੇ ਨਾ ਕਚਹਿਰੀ ਦੇ ਵਿੱਚ ਮਿਲ ਲਾ।
ਬੜੀ ਤੱਤੀ ਆ ਦੀਦੀ ਤੂੰ ਵੀ, ਕੀ ਗੱਲ ਹੋਈ?
ਅੜੀਏ ਜਦੋਂ ਕਿ ਕੰਜਰ ਦੀ ਸੁਣਨੀ ਗਿਣਨੀ ਹੈ ਨਹੀਂ ਤੇ ਕੰਜਰ ਨੇ ਤੱਤਾ ਹੀ ਹੋਣਾ।
ਭਾਜੀ ਹੁਣ ਵੀ ਸੁਣ ਡਿਆ ਹੋਣਾ ਉੱਥੇ ਬੈਠਾ।
ਸੁਣਦਾ ਰਵੇ, ਜਾ ਪੁੱਛ ਲਾ।
ਹੁਣ ਮੈਂ ਪੁੱਛਾਂ ਜਾ ਕੇ?
ਪੁੱਛਣਾ ਕੀ ਹੈ, ਤੂੰ ਸਿੱਧਾ ਕਹਿ ਹਮ, ਕਰ ਦਊਗਾ।
ਚੱਲ ਫਿਰ ਮੈਂ ਕਹਿੰਨੀ ਆ ਭਾਜੀ ਨੂੰ।
ਆਹੋ ਤੂੰ ਕਹਿ, ਤੂੰ ਏਦਾਂ ਕਹੀਂ ਕਿ ਉਹ ਕਹਿੰਦੇ ਕੋਠੀ ਪਾ ਲੈਣੀ ਆ।
ਮੇਰੀ ਸੱਸ ਵੀ ਮੇਰੀ ਆ।
ਕਹਿੰਦੀ ਆ ਨਾ ਉਹ।
ਕਹਿੰਦੀ ਭੂਆ ਨੇ ਸੱਚ ਕਿਹਾ ਵਾ, ਫੋਨ ਲਾਇਆ ਮੈਂ ਮੈਂ ਤੁਹਾਡੇ ਵੱਲੋਂ ਤੇ ਉਹ ਕਹਿਣ ਡਈ ਆ।
ਕਿਹਾ ਵਾ ਉਹਨੇ? ਹਾਂ ਹੂੰ
ਕਹਿੰਦੀ ਕੋਠੀ ਪਾ ਲੈਣੀ ਆ, ਕੋਈ ਨੀ। ਉਹਨਾਂ ਨੇ ਕਿਹਾ ਬਹੁਤੀ ਗੱਲ ਤੇ ਫਿਰ ਨਾਲ ਹੀ ਕੋਠੀ ਪਾਈ ਜਾਂਦੇ, ਨਾਲ ਹੀ ਵਿਆਹ ਰੱਖ ਲਓ।
ਉਹਨਾਂ ਕਹ ਨੀਆਂ ਹੀ ਭਰ ਲਓ ਬਸ।
ਚੱਲ ਮੈਂ ਕੋਈ ਨੀ ਕਹਿ ਦਿੰਨੀ ਆ।
ਆਹੋ, ਨੀਆਂ ਜੇ ਭਰੀਆਂ ਹੋਈਆਂ ਤੇ ਫਿਰ ਤੈਨੂੰ ਪਤਾ ਲੈਂਟਰ ਤੇ ਪਾਉਣਾ ਹੀ ਪਾਉਣਾ।
ਯਾਰ ਕਰ ਦੋ, ਮੇਰੀ ਵੀ ਇੱਜ਼ਤ ਦਾ ਸਵਾਲ ਬਣਿਆ ਵਾ।
ਅੜੀਏ ਮੈਨੂੰ ਤੇ ਆਪ ਪਤਾ ਵਾ, ਮੈਂ ਤੇ ਆਪ ਬਥੇਰਾ ਕਹਿਣ ਡਈ ਵੀ ਆਪ ਤੇ ਤੂੰ ਰੁੱਸ ਜਾਣਾ, ਆਪ ਕਿੱਦਾਂ ਮਨਾ ਕਰਨ ਡਿਆ।
ਸੱਸ ਮੇਰੀ ਮੈਨੂੰ ਸੌ ਸੌ ਗੱਲਾਂ ਕਰਨ ਡਈ ਦੀ, ਭੁੜਕਦੀ ਫਿਰਦੀ ਪਰਸੂ ਜਾ ਫੜ ਕੇ ਸੂਟ ਪਾ ਪਾ ਕਦੀ ਇੱਧਰ ਕਦੀ ਉੱਧਰ ਤੇਰੀ ਜਾਂਦੀ, ਅੱਡੀ ਨਹੀਂ ਪੁੰਜੇ ਲੱਗਦੀ। ਤੇ ਹੁਣ ਦੱਸ ਅਗਲਿਆਂ ਨੇ ਆਂਦਾ ਤੈਨੂੰ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਤੇ ਆਉ ਮਾਰਿਆ ਪਰੇ।
ਉਹ ਤੇ ਮੈਂ ਤੇ ਤੇ ਕਹਿ ਦੁੱਧ ਕਿਹੜਾ ਪੀ ਲਿਆ, ਦੁੱਧ ਵੀ ਡੋਲਤਾ ਵਾ। ਕਿ ਮੱਖੀ ਨਹੀਂ ਨਾ ਕੱਲੀ ਉਹ ਮਾਰੀ।
ਕਹਿੰਦੇ ਉਹ ਤਾਂ ਕਹਿੰਦੀ ਮੇਰੀ ਚੱਦਰ ਹੀ ਬੜੀ ਮੇਰੀ, ਉਹਨਾਂ ਨੇ ਮੈਨੂੰ ਮੋੜਨਾ ਹੀ ਨਹੀਂ ਅੱਖਾਂ ਮੇਰਾ।
ਮੈਂ ਤਾਂ ਅੱਗੇ ਕਹਿੰਦੀ ਆ ਵਿਚੋਲੇ ਦਾ ਤਾਂ ਕੰਮ ਬਹੁਤਾ ਹੀ ਔਖਾ ਵਾ, ਕਹਿਣ ਨੂੰ ਹੀ ਸੌਖਾ ਵਾ।
ਤੇ ਹੋਰ ਉਧਰੋਂ ਭੂਆ ਵੱਲੋਂ ਮੈਂ ਸ਼ਰਮਿੰਦੀ ਹੋਣ ਡਈ ਆ।
ਆਹੋ, ਐਵੇਂ ਘਰ ਦੋ ਵਸਨੇ ਹੁੰਦੇ ਆ ਤੇ ਵਿਚੋਲਾ ਵਿੱਚ ਐਵੇਂ ਹੀ ਰਗੜਿਆ ਜਾਂਦਾ। ਚਲ ਜਾ ਪੁੱਛ ਲਾ ਜਾ ਕੇ।
ਚੱਲ ਮੈਂ ਕਰਦੀ ਭਾਜੀ ਨਾਲ ਗੱਲ।
ਆਹੋ।
ਭਾਜੀ ਗੱਲ ਇੱਕ ਪਾਸੇ ਲਾ ਦੋ ਕਿ ਨਹੀਂ? ਮੈਨੂੰ ਵੀ ਫੇਰੇ ਨਾ ਮਾਰਨੇ ਪੈਣ, ਕਦੀ ਤੁਹਾਡੇ ਘਰ, ਕਦੀ ਉੱਧਰ, ਕਦੀ ਭੂਆ ਨੂੰ ਫੋਨ ਲਾਓ। ਮੇਰੇ ਤਾਂ ਸਾਰੇ ਕੰਮ ਧੰਦੇ ਤੁਸੀਂ ਛਡਾਤੇ ਆ। ਭਾਜੀ ਮੈਂ ਤੁਹਾਨੂੰ ਆਖਣ ਡਈ ਆ ਵੀ ਗੱਲ ਕਿਸੇ ਪਾਸੇ ਲਾ ਦੋ। ਉਹ ਕਹਿੰਦੇ ਜੇ ਕੋਠੀ ਦੀ ਗੱਲ ਆ ਤੇ ਕੋਠੀ ਵੀ ਆਪਾਂ ਪਾ ਲੈਨੇ ਆ। ਮੇਰੇ ਨਾਲ ਕਿਹੜੀ ਗੱਲੋਂ ਗੁੱਸੇ? ਭਾਜੀ ਮੇਰੇ ਨਾਲ ਗੁੱਸੇ ਜੇ? ਮੈਂ ਤਾਂ ਸਗੋਂ ਤੁਹਾਨੂੰ ਨਾਲ ਲੈ ਕੇ ਗਈ ਸੀ ਘਰ ਬਾਹਰ ਵੇਖਣ।
ਤੂੰ ਆਈ ਆ? ਕਦੋਂ ਦੀ ਆਈ ਆ?
ਮੈਂ ਤਾਂ ਕਿੰਨੇ ਚਿਰ ਦੀ ਆਈ ਆ। ਕਿਉਂ, ਕੀ ਹੋਇਆ?
ਕੀ ਗੱਲ ਕਰਨ ਡਈ? ਹੂੰ, ਦੱਸ ਕੀ ਹੋਇਆ?
ਕੀ ਹੋਇਆ? ਫਿਰ ਤੋਂ ਸਟਾਰਟ ਕਰਾਂ ਸਾਰੀ ਗੱਲ?
ਮੈਂ ਤੈਨੂੰ ਵੇਖਿਆ ਨਹੀਂ, ਮੈਂ ਤਾਂ ਹੁਣ ਵੇਖਿਆ ਤੈਨੂੰ।
ਆਹੋ, ਨਿੱਕੀ ਜਿਹੀ ਕੀੜੀ ਸੀ ਜਿਹੜੀ ਮੈਂ ਦਿਖੀ ਨਹੀਂ ਤੁਹਾਨੂੰ।
ਮੈਂ ਫੋਨ ਵੇਖਣ ਡਿਆ, ਵੀਡੀਓ ਵੇਖਣ ਡਿਆ।
ਤੇ ਮੈਂ ਭੂਆ ਉਹਨਾਂ ਨੂੰ ਮੈਂ ਫੋਨ ਲਾਇਆ ਸੀ ਭਾਜੀ, ਤੇ ਉਹ ਕਹਿੰਦੇ ਜੇ ਕੋਠੀ ਦੀ ਗੱਲ ਆ ਤਾਂ ਕੋਈ ਨਹੀਂ, ਫਿਰ ਆਪਾਂ ਨੀਹਾਂ ਰੱਖ ਲੈਂਦੇ ਆ, ਪਾ ਲੈਂਦੇ ਆ।
ਸੁੱਖ ਤੂੰ ਆਪ ਸਿਆਣੀ ਆ, ਜੇ ਮਾਂ ਪਿਓ ਹੁੰਦਾ ਨਾ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਹੁਣ ਲੋਕਾਂ ਮੈਨੂੰ ਸੌ ਸੌ ਗੱਲਾਂ ਕਰਨੀਆਂ ਵਾਂ। ਫਿਰ
ਉਹ ਨਹੀਂ ਲੋਕੀ ਗੱਲਾਂ ਕਰਦੇ ਕਿਤੇ।
ਸੁਣ ਲਓ ਜਿਹੜੇ ਲੋਕੀ
ਕਿਹੜੇ ਲੋਕੀ ਆ ਜਿਹੜੇ ਲੋਕੀ ਅਜੇ ਤੱਕ ਵੇਖੇ ਹੀ ਨਹੀਂ ਆ, ਜਿਹੜਾ ਰਿਸ਼ਤਾ ਕਰਾਉਂਦੀ ਉਹ ਨਹੀਂ ਦੇਖਦੀ ਤੁਹਾਨੂੰ।
ਹਾਂ ਵੇਖ ਲਓ, ਸੱਚ ਹੀ ਆਂਦੀ ਦੀਦੀ।
ਮੈਂ ਗੱਲ ਕਰਨ ਡਿਆ ਵਾਂ ਨਾ, ਰੌਲੀ ਨਾ ਪਾਈ ਜਾ ਇੱਥੇ।
ਚੱਜ ਦੀ ਗੱਲ ਕਰੋ ਨਾ ਫਿਰ।
ਤੂੰ- ਇਹ ਚੁੱਪ ਕਰਦੀ ਨਹੀਂ ਹੈਗੀ ਲੈ ਵੀ।
ਤੇ ਭਾਜੀ ਮੇਰਾ ਵੀ ਆਪਣੀ ਭੂਆ ਨਾਲ ਰਿਸ਼ਤਾ ਟੁੱਟ ਜਾਣਾ, ਥੋੜਾ ਜਿਹਾ ਦਿਮਾਗੋਂ ਸੋਚੋ। ਕੋਠੀ ਜਦੋਂ ਪਾਣ ਲੱਗੇ ਫਿਰ ਕਾਹਦੀ ਗੱਲ? ਭੂਆ ਕਹਿੰਦੀ ਆ ਵੀ ਵਿਆਹ ਕਰ ਦੋ, ਵਹੁਟੀ ਆਣ ਕੇ ਆਪੇ ਮਿਸਤਰੀਆਂ ਦੀ ਰੋਟੀ ਪਾਣੀ ਕਰੇ, ਮੇਰਾ ਸਰੀਰ ਬਜ਼ੁਰਗ, ਮੇਰੇ ਕੋਲ ਨਹੀਂ ਆਂਦੀ ਇੰਨਾ ਕੰਮ ਹੋਣਾ। ਆਂਦੀ ਮੈਂ ਤਾਂ ਤਾਂ ਹੀ ਨਹੀਂ ਪਾਈ ਕੋਠੀ ਉਦੋਂ ਦੀ।
ਸੁੱਖ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਮੁੜ ਕੇ ਕੌਣ ਕੋਠੀ ਪਾਉਂਦਾ ਈ ਓ।
ਉਹ ਨਹੀਂ ਭਾਜੀ, ਪਾ ਲੈਣੀ ਆ ਉਹਨਾਂ ਨੇ। ਤੁਸੀਂ ਮੇਰੀ ਗਰੰਟੀ ਤੇ ਇੱਕ ਵਾਰੀ ਨਾ ਹਾਂ ਕਰੋ, ਰਿਸ਼ਤਾ ਦਿਓ ਉਹਨਾਂ ਨੂੰ।
ਜਿੰਨਾ ਇੰਨੇ ਚਿਰ ਦੀ ਨਹੀਂ ਪਾਈ ਤੇ ਹੁਣ ਪਾ ਲੈਣੀ ਆ। ਉਹ ਲਾਗੇ ਵੇ ਕਿੰਨੀ ਵੱਡੀ ਪਾਈ ਉਹਨਾਂ।
ਉਹ ਹੱਟੀ ਕੱਟੀ ਆ ਕੰਮ ਕਰਨ ਨੂੰ, ਮੇਰੀ ਭੂਆ ਵਿਚਾਰੀ ਮਾੜੀ ਜੀ ਹਜੇ।
ਉਹ ਡਬਲ ਮੰਜ਼ਲੀ ਦੇ ਇਹਨਾਂ 'ਚ ਇਹ ਜੇ ਕੱਲਾ ਕੱਲਾ ਘਰ ਹੁੰਦਾ ਨਾ ਫੇਰ ਵੀ ਚੱਲ ਜਾਣਾ ਸੀ। ਹੁਣ ਲਾਗੇ ਏਡੀ ਕੋਠੀ ਆ, ਲਾਗੇ ਉਹ ਲੱਗਦਾ ਜਿਹਾ ਡੰਗਰਾਂ ਦਾ ਵਾੜਾ ਹੁੰਦਾ ਵਾ।
ਤੇ ਪਰ ਭਾਜੀ ਲੈਂਟਰ ਤੇ ਪਿਆ ਵਾ ਨਾ, ਇਹ ਤੇ ਵੇਖੋ ਤੁਸੀਂ ਬਾਲਿਆਂ ਵਾਲਾ ਤਾਂ ਨਹੀਂ ਨਾ ਘਰ।
ਬਾਲਿਆਂ ਤੇ ਨਹੀਂ ਹੈਗਾ, ਪਰ ਉਹ ਸਾਰਾ ਹੀ ਉਹ ਜਲੂਸ ਮਾਰਿਆ ਵਾ ਘਰ ਦਾ ਹੀ।
ਤੁਸੀਂ ਇਹ ਸੋਚੋ ਉਹਨਾਂ ਨੇ ਕਿੰਨਾ ਪੁਰਾਣਾ ਘਰ, ਜੇ ਲੈਂਟਰ ਵਾਲਾ ਪਾ ਸਕਦੇ ਇੰਨਾ ਪੁਰਾਣਾ ਘਰ ਉਦੋਂ ਹੀ, ਤੇ ਕੀ ਗੱਲ ਹੁਣ ਨਹੀਂ ਉਹ ਕੋਠੀ ਪਾ ਸਕਦੇ?
ਹੁਣ ਵੀ ਕੋਠੀ ਪਾ ਹੀ ਸਕਦੇ ਆ ਉਹ।
ਚੱਲ ਸੁੱਖ, ਤੇਰੀ ਭੂਆ ਵਾ, ਤੇਰੀ ਗਰੰਟੀ ਓ, ਮੈਂ ਰਿਸ਼ਤਾ ਕਰ ਦਿੰਦਾ ਵਾ।
ਪੂਰੀ ਗਰੰਟੀ ਮੇਰੀ ਭਾਜੀ।
ਤੇ ਕੋਈ ਕੁੜੀ ਨੂੰ ਬੋਲਿਆ ਕਰਾਂ।
ਉਹ ਕੁੜੀ ਤੇ ਮੰਨੀ ਪਈ ਆ, ਉਹ ਮੇਰੇ ਗਾੜੀ ਪਤਾ ਕਿੰਨੇ ਦੁਖੜੇ ਰੋ ਕੇ ਆਈ ਅਗਲੀ।
ਤੇ ਕੱਲ ਨੂੰ ਕੋਈ ਗੱਲਬਾਤ ਹੋਈ, ਮੈਂ ਤੈਨੂੰ ਫੜਨਾ ਹੀ ਆ।
ਕੋਈ ਨਹੀਂ, ਮੈਂ ਵਿੱਚ ਜ਼ਿੰਮੇਵਾਰ ਵਾਂ, ਤੁਸੀਂ ਹਾਂ ਕਰੋ ਬਸ।
ਚੱਲ ਕਰਦੇ ਹਾਂ।
ਚੱਲ ਫਿਰ ਵਧਾਈਆਂ ਹੁਣ ਭਾਜੀ ਤੁਹਾਨੂੰ, ਤੇ ਮੈਂ ਦੀਦੀ ਨੂੰ ਵੀ ਜਾ ਕੇ ਵਧਾਈ ਦੇਵਾਂ ਤੇ ਨਾਲੇ ਮੂੰਹ ਮਿੱਠਾ ਕਰਾਂ।
ਤੁਹਾਨੂੰ ਪਰ ਜ਼ਿੰਮੇਵਾਰੀ ਤੇਰੀ ਆ ਹੁਣ ਸਾਰੀ।
ਆਹੋ, ਮੇਰੇ ਤੇ ਤਾਂ ਧਮਕੀਆਂ ਹੀ ਲਾਉਣ ਲੱਗ ਪਏ ਜੀ ਭਾਜੀ ਹੁਣ।
ਧਮਕੀਆਂ ਨਹੀਂ, ਫਿਰ ਮੈਂ- ਮੈਂ ਵੀ ਗੱਲਾਂ ਸਹਿਣੀਆਂ ਨਾ।
ਟੈਨਸ਼ਨ ਨਾ ਲਓ ਤੁਸੀਂ।
ਇਹ ਜਨਾਨੀਆਂ ਮਗਰੀ ਪੈ ਜਾਂਦੀਆਂ ਵਾ, ਹਾਂਗ ਲਾ ਕੇ ਛੱਡੀ ਆ। ਮੇਰਾ ਮਾਸਾ ਮਨ ਨਹੀਂ ਕੰਡਿਆ ਜੇ ਵੀ। ਚੱਲ ਮਹਾਰਾਜ ਦੇ ਰੰਗ ਇਹਦੀ ਕਿਸਮ ਦੇ ਦੇਣਾ।
ਮੰਮੀ ਇਹ ਮੇਰਾ ਰਿਸ਼ਤਾ ਮੁਸ਼ਕਲ ਜਿਹਾ ਉਹਦਾ ਹੋਣਾ ਹੁਣ।
ਕਿਉਂ ਹੋਣਾ ਕਿਉਂ ਨੀਗਾ ਪੁੱਤ?
ਉਹ ਮੈਨੂੰ ਕੁੜੀ ਬੜੀ ਸੋਹਣੀ ਲੱਗੀ।
ਬਥੇਰੀਆਂ ਸੋਹਣੀਆਂ ਕੁੜੀਆਂ ਵਾ।
ਉਹ ਮੈਂ
ਪਹਿਲੋਂ ਨਹੀਂ ਸੀ ਮੈਨੂੰ ਪਤਾ, ਮੈਂ ਆਂਦੀ ਹੁੰਦੀ ਖਨੀ ਤੂੰ ਹੀ ਨਿੱਕਾ ਜਿਹਾ ਵਾ, ਪਰ ਤੂੰ ਤੇਰੇ ਮੇਚੇ ਦੀਆਂ ਬੜੀਆਂ ਕੁੜੀਆਂ ਵਾ।
ਮੇਚੇ ਦੇ ਰਹਿ ਗਿਆ ਹੁਣ, ਗੇਟ ਟੱਪਣ ਦੇਣਗੇ ਗਾਂਹ ਤੇ ਫੇਰ ਹੀ ਆ।
ਕੋਈ ਗੱਲ ਨਹੀਂ, ਹੁਣ ਤਾਂ ਅਸੀਂ ਦੱਸ ਦੋ ਕਿਸੇ ਨਾਲ ਗੱਲ ਹੀ ਨਹੀਂ ਕਰਨੀ।
ਮੇਰੀ ਮੇਰੀ ਕਿਸਮਤ ਦੀ ਮਾੜੀ ਹੈ।
ਕਿਉਂ ਕਿਸਮਤ ਮਾੜੀ ਆ? ਐਵੇਂ ਦਿਲ ਨਾ ਛੱਡ ਤੂੰ, ਹੋ ਜਾਣਾ ਵਾ ਰਿਸ਼ਤਾ, ਵੇਖੀ ਤੇ ਸਹੀ।
ਹੂੰ। ਹਾਂ। ਨਹੀਂ ਲੱਗਦਾ ਹੋਣਾ।
ਆਹੋ, ਹੋਣਾ ਨੀਗਾ ਤੈਨੂੰ।
ਹੁਣ ਤਾਂ ਤੇਰੇ ਰਿਸ਼ਤੇਦਾਰ ਵੀ ਕਰਾਉਣ ਡੇ।
ਤੇ ਫੇਰ ਉਹ ਹੀ ਆਂਦੇ ਹੈਗੇ ਮੈਨੂੰ, ਆਂਦੇ ਕੋਈ ਗੱਲ ਨਹੀਂ, ਸੋਖੀ ਆਂਦੀ ਆਂਦੀ ਕੋਈ ਗੱਲ ਨਹੀਂ, ਬਥੇਰੀਆਂ ਕੁੜੀਆਂ ਵਾ, ਮੈਂ ਕਰਾ ਦੂੰਗੀ ਰਿਸ਼ਤਾ। ਮੈਂ ਜੋਬਨ ਨੂੰ ਹੁਣ ਏਦਾਂ ਨਹੀਂ ਰਹਿਣ ਦੇਣਾ, ਜੇ ਮੈਂ ਹੁਣ ਤੁਰੀ ਆ ਨਾ ਤੇ ਮੈਂ ਹੁਣ ਮੈਂ ਭੂਆ ਜੋਬਨ ਨੂੰ ਰਿਸ਼ਤਾ ਕਰਾਉਣਾ ਹੀ ਕਰਾਉਣਾ।
ਹੂੰ। ਹਾਂ, ਉਹਨੂੰ ਕੋਈ ਜੇ ਕਰ ਕਰ- ਕਰ ਕਰਾਉਣਾ ਹੋਊਗਾ ਨਾ, ਉਹਨਾਂ ਨੂੰ ਮੇਰੀ ਫੋਟੋ ਫੂਟੋ ਵਿਖਾਲ ਤਾਂ ਘਰ ਕੁਰਨੀਆਂ ਪਾਉਣ ਸੱਦਣਾ ਕਿਸੇ ਨੂੰ ਵੀ।
ਹਾਂ, ਤੇ ਘਰ ਵੀ ਆ ਜਾਣਗੇ ਪਤਾ, ਘਰ ਫੇਰ ਨਹੀਂ ਆਉਣਾ ਉਹਨਾਂ ਨੇ।
ਉਹ ਨਹੀਂ ਮੰਮੀ, ਐ ਫਿਰ ਮੇਰਾ ਦਿਲ ਟੁੱਟ ਜਾਂਦਾ ਫਿਰ ਏਦਾਂ ਏਦਾਂ ਨਾ ਹੋ ਜਾਂਦੀ ਆ।
ਨਹੀਂ ਦਿਲ ਟੁੱਟਦਾ, ਉਹ ਨਹੀਂ ਆ ਵੀ ਕਿਸੇ ਨਾਲ ਗੱਲ ਨਹੀਂ ਕਰਨੀ ਬਸ ਤੂੰ।
ਹਮ। ਨਹੀਂ, ਹੁਣ ਨਹੀਂ ਕਰਨੀ, ਉਦੋਂ ਕਰਨੀ।
ਜਾ ਕੇ ਤੇ ਚਾਚੀ ਦੇ ਨਾਲ, ਮੈਂ ਚਾਚੀ ਚਾਚੇ ਨਾਲ ਗੱਲ ਲੱਗਾ ਵਾਂ ਕਰਨ।
ਹਮ।
ਉਸੇ ਵੇਲੇ ਹੁਣ ਤੇ ਲੋਕੀ ਝੱਟ ਫੋਨ ਕਰ ਦਿੰਦੇ ਆ, ਅੱਗੇ ਤਾਂ ਕੋਈ ਜਾਂਦਾ ਸੀ ਕੋਈ ਆਉਂਦਾ ਸੀ ਤੇ ਫੇਰ ਕਿਤੇ ਗੱਲ ਹੁੰਦੀ, ਹੁਣ ਤੇ ਲੋਕੀ ਝੱਟ ਤੂੰ ਮੂੰਹੋਂ ਗੱਲ ਕੱਢ ਸਹੀ ਫੋਨ ਕਰ ਦਿੰਦੇ ਆ।
ਮੈਂ ਤਾਂ ਕੰਮ ਤੇ ਵੀ ਦੱਸਿਆ ਦੋਵਾਂ ਕੁ ਦੋਸਤਾਂ ਨੂੰ, ਮੈਂ ਕਿਹਾ ਯਾਰ ਏਦਾਂ ਮੇਰਾ ਵਿਆਹ ਤੇ ਫਿਰ ਮੇਰੇ ਵੰਡ ਦੀ ਡਿਊਟੀ ਲਾ ਲਿਓ। ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਮੈਂ ਕੀ ਦੱਸੂਗਾ ਹੁਣ?
ਕੋਈ ਗੱਲ ਨਹੀਂ, ਵਿਆਹ ਤੇਰਾ ਕਰ ਹੀ ਦੇਣਾ ਵਾ। ਦੱਸਣਾ ਕੀ, ਤੂੰ ਦੱਸੀ ਨਾ ਨਾ ਅਜੇ ਨਾ ਤੂੰ ਕੋਈ ਗੱਲ ਕਰੀ।
ਹਮ।
ਆਹੋ, ਅਜੇ ਕੋਈ ਲੋੜ ਨਹੀਂ ਤੈਨੂੰ ਗੱਲ ਕਰਨ ਦੀ। ਉਹ ਸੁੱਖ ਆਂਦੀ ਸੀ ਮੈਂ ਥੋੜ੍ਹਿਆਂ ਦਿਨਾਂ ਦੇ ਵਿੱਚ ਨਾ ਫੇਰ ਆਉਂਗੀ।
ਉਹ ਵੀ ਝੂਠੀ ਹੈ ਯਾਰ ਦੀ।
ਆਹੋ, ਉਹ ਵਿਚਾਰੀ ਝੂਠੀ ਕਾਹਦੀ ਆ, ਉਹ ਤਾਂ ਲੈ ਕੇ ਵੀ ਆਏ, ਸਭ ਕੁਛ ਹੋਇਆ ਤੇ ਹੁਣ ਤੇ ਦਿੱਤਾ ਨੀ ਸ਼ਰੀਕਾਂ ਨੇ,
ਹਾਂ। ਹਾਂ। ਹਾਂ।
ਹੁਣ ਸੱਚੇ ਬਣਦੇ ਲੜਦੇ ਆ ਗਾੜੀਆਂ।
ਆਹੋ, ਪੰਜ ਮਿੰਟ ਹੀ ਹੋਏ ਮੈਨੂੰ ਘਰ ਆਏ ਨੂੰ ਤਾਂ ਉਸ ਵੇਲੇ ਮਗਰੇ ਤੂੰ ਗੱਲ ਦੱਸਤੀ।
ਫੋਨ ਲਾਤਾ ਉਹਨਾਂ ਨੇ।